ਸੋ ਪੂਰੇ ਪੰਜਾਬ ਦੇ ਵਿੱਚ ਰੁਕ ਰੁਕ ਕੇ ਪੈ ਰਹੀ ਬਰਸਾਤ ਹੋਰ ਫਿਕਰਾਂ ਵਧਾ ਰਹੀ ਹੈ, ਕਿਉਂਕਿ ਹੜ੍ਹਾਂ ਦੇ ਪਾਣੀ ਦੀ ਮਾਰ ਜ਼ਿਆਦਾ ਤਾਂ ਹੋ ਜਾਂਦੀ ਹੈ ਜਦੋਂ ਇੱਕ ਤਾਂ ਹੜ੍ਹ ਆ ਕੇ ਉੱਤੋਂ ਬਰਸਾਤ ਰੁਕਣ ਦਾ ਨਾਮ ਨਾ ਲਵੇ, ਭਾਵੇਂ ਉਹ ਪਹਾੜਾਂ ਦੇ ਵਿੱਚ ਹੋਵੇ, ਭਾਵੇਂ ਮੈਦਾਨੀ ਇਲਾਕਿਆਂ ਦੇ ਵਿੱਚ ਹੋਵੇ। ਉਹਨਾਂ ਇਲਾਕਿਆਂ ਦੇ ਵਿੱਚ ਵੀ ਹੁਣ ਜਿਹੜਾ ਹੜ੍ਹਾਂ ਵਰਗੇ ਹਾਲਾਤ ਬਣ ਗਏ ਨੇ, ਜਿਹੜੇ ਇਲਾਕੇ ਹਲੇ ਤੱਕ ਪਾਣੀ ਤੋਂ ਅਛੂਤੇ ਸੀ। ਬੀਤੇ ਦਿਨੀ Jalandhar ਤੇ Ludhiana ਦੇ ਵਿੱਚ ਵੀ ਜ਼ੋਰਦਾਰ ਬਾਰਿਸ਼ ਹੋਣ ਕਰਕੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ। ਹਾਲਾਂਕਿ ਉਹ ਹੜ੍ਹ ਦਾ ਪਾਣੀ ਨਹੀਂ ਸੀ, ਪਰ ਵਾਟਰ ਲੌਗਿੰਗ ਦਾ ਪਾਣੀ ਇੰਨਾ ਸੀ ਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਤੇ ਲੱਖਾਂ ਰੁਪਏ ਦਾ ਸਮਾਨ ਹੈ ਜਿਹੜਾ ਉਹ ਖਰਾਬ ਹੋ ਗਿਆ। ਬਰਸਾਤ ਤੋਂ ਕਦੋਂ ਪੰਜਾਬ ਨੂੰ ਨਿਜਾਤ ਮਿਲੇਗੀ, ਜਲਦੀ ਜਲਦੀ ਇਹ ਮਸਲਾ ਠੀਕ ਹੋਣ ਵਾਲਾ ਜਾਂ ਨਹੀਂ ਹੋਣ ਵਾਲਾ, ਇਹ ਸਮਝਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਜਿੰਨੇ ਵੀ ਰਾਹਤ ਕਾਰਜ ਚੱਲ ਰਹੇ ਨੇ, ਰਾਹਤ ਕਾਰਜਾਂ ਦੇ ਵਿੱਚ ਵੀ ਬਰਸਾਤ ਇੱਕ ਵੱਡਾ ਅੜਿੱਕਾ ਬਣਦੀ ਹੈ। ਕਿਸੇ ਤੱਕ ਰਸਦ ਪਹੁੰਚਾਣੀ, ਕਿਸੇ ਤੱਕ ਕੋਈ ਚੀਜ਼ ਪਹੁੰਚਾਣੀ, ਜਦੋਂ ਬਰਸਾਤ ਹੁੰਦੀ ਹੈ ਤੇਜ਼ ਤਾਂ ਉਹ ਸਾਰੀਆਂ ਚੀਜ਼ਾਂ ਨਹੀਂ ਹੋ ਪਾਉਂਦੀਆਂ। ਭਾਵੇਂ ਬਾय ਏਅਰ ਜਿਹੜੀ ਹੋਵੇ, ਹੈਲੀਕਾਪਟਰ ਰਾਹੀਂ ਕੋਈ ਮਦਦ ਪਹੁੰਚਾਣੀ ਹੈ, ਤਾਂ ਵੀ ਜਦੋਂ ਤੇਜ਼ ਬਰਸਾਤ ਹੁੰਦੀ ਹੈ ਉਹ ਵੀ ਇੱਕ ਅੜਿੱਕਾ ਬਣਦੀ ਹੈ। ਬਰਸਾਤ ਕਿੰਨੀ ਕੁ ਪ੍ਰੈਡਿਕਸ਼ਨ ਉਹਦੀ ਹੋਰ ਹੈਗੀ ਹੈ, ਕਿੰਨੇ ਦਿਨ ਹਲੇ ਹੋਰ ਪੰਜਾਬ ਨੂੰ ਬਰਸਾਤਾਂ ਦਾ ਝੇਲਣਾ ਪਏਗਾ ਜਿਹੜਾ ਹੈਗਾ, ਉਹ ਸਾਡੇ ਨਾਲ ਜਾਣਕਾਰੀ ਦੇਣ ਦੇ ਲਈ ਸੁਰਿੰਦਰ ਪੌਲ ਜੀ ਮੌਜੂਦ ਨੇ, ਡਾਇਰੈਕਟਰ ਨੇ ਮੈਟ ਡਿਪਾਰਟਮੈਂਟ Chandigarh ਤੋਂ। ਸੁਰਿੰਦਰ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੁਰਿੰਦਰ ਜੀ, ਕੀ ਪ੍ਰੈਡਿਕਸ਼ਨ ਕੀ ਹੈ ਸਰ, ਕਦੋਂ ਤੱਕ ਪੰਜਾਬ ਨੂੰ ਰਾਹਤ ਮਿਲਣ ਵਾਲੇ ਅਸਾਰ ਹੈ? ਕਿਉਂਕਿ ਹਾਲੇ ਤੱਕ ਇਹੀ ਸੁਣਿਆ ਸੀਗਾ ਕਿ 3 ਤਰੀਕ ਤੱਕ ਬਹੁਤ ਤੇਜ਼ ਬਰਸਾਤਾਂ ਨੇ, ਉਸ ਤੋਂ ਬਾਅਦ ਸ਼ਾਇਦ ਥੋੜਾ ਕੁਝ ਬਚਾਅ ਹੋ ਸਕਦਾ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਕਿਉਂਕਿ ਪੰਜਾਬ 'ਚ ਤਾਂ ਅੱਜ ਕੁਝ ਰਿਲੀਫ ਮਿਲਿਆ। ਤੁਸੀਂ ਵੇਖਿਆ ਵੀ ਹੋਣਾ ਕਿ ਪੰਜਾਬ ਦੇ ਵੈਸਟਰਨ ਪਾਰਟ ਸਪੈਸ਼ਲੀ ਉੱਥੇ ਰੇਨਫਾਲ ਘਟਿਆ, ਮੀਂਹ ਕਾਫੀ ਘਟਿਆ ਹੈ।
ਜੀ ਜੀ।
ਤੇ ਹੋਰ ਕੱਲ੍ਹ ਨੂੰ ਇਹਦੇ 'ਚ ਜਿਹੜਾ ਹੈਗਾ ਜਿਹੜਾ ਗਿਰਾਵਟ ਆਊਗੀ, ਤਾਂ ਮੌਨਸੂਨ ਜਿੰਨਾ ਤੇਜ਼ੀ ਪਕੜਿਆ ਸੀਗਾ ਉਹ ਰਿਲੀਫ ਮਿਲੂਗਾ। ਹੁਣ ਘੱਟੋ ਘੱਟ ਪੰਜਾਬ ਤਾਂ ਐਟਲੀਸਟ ਅਗਲੇ 3-4 ਦਿਨ ਠੀਕ ਰਹੂਗਾ, ਕੋਈ ਬਹੁਤ ਤੇਜ਼ ਮੀਂਹ ਦਾ ਕੋਈ ਚਾਂਸ ਨਹੀਂ ਹੈਗਾ ਤੇ ਇੱਕਾ ਦੁੱਕਾ ਮੀਂਹ ਕਦੇ ਹੋ ਸਕਦਾ ਹੈ ਬਰਸਾਤਾਂ 'ਚ ਵੀ ਹੁੰਦਾ ਹੈ।
ਹੂੰ ਹੂੰ ਹੂੰ
ਬਾਕੀ ਬੜਾ ਚੰਗੀ ਖਬਰ ਹੈਗੀ ਹੈ ਕਿ ਅਗਲੇ 3-4 ਦਿਨ ਜਿਹੜੇ ਹੈਗੇ ਆ ਕੋਈ ਮੀਂਹ ਬਹੁਤ ਨਹੀਂ ਹੈ ਪੰਜਾਬ 'ਚ, ਰਿਲੇਟਿਵਲੀ ਕਾਫੀ ਰਿਲੀਫ ਹੈਗਾ।
ਹੂੰ ਹੂੰ
ਤੇ ਨਾਲ ਨਾਲ ਫਿਰ ਜੀ।
ਸੁਰਿੰਦਰਪਾਲ ਜੀ, ਇਹ ਵੀ ਜਾਣਕਾਰੀ ਮਿਲੀ ਸੀ ਕਿ 15 ਤਰੀਕ ਤੱਕ ਭਾਰੀ ਬਰਸਾਤਾਂ ਰਹਿਣ ਵਾਲੀਆਂ ਨੇ ਜਾਂ ਮੌਸਮ ਖਰਾਬ ਰਹਿਣ ਵਾਲਾ ਹੈ, ਔਨ ਐਂਡ ਆਫ ਬਰਸਾਤਾਂ ਪੈਂਦੀਆਂ ਰਹਿਣਗੀਆਂ। ਪ੍ਰੈਡਿਕਸ਼ਨ ਤਾਂ ਇਹ ਵੀ ਸੁਣਨ ਦੇ ਵਿੱਚ ਆਈ ਸੀ।
ਨਹੀਂ ਨਹੀਂ, ਬਿਲਕੁਲ ਤੁਸੀਂ ਠੀਕ ਕਹਿ ਰਹੇ, ਜਿੱਦਾਂ ਅਸੈਸਮੈਂਟ ਸਾਡਾ ਵੀ ਹੈਗਾ ਕਿ ਇਹ ਜਿਹੜਾ ਸਪੈਲ ਹੈਗਾ ਇਹ ਹੁਣ ਅੱਜ ਤੋਂ ਰੁਕਣਾ ਸ਼ੁਰੂ ਹੋ ਗਿਆ, ਫਿਰ ਵਿੰਡੋ ਪੀਰੀਅਡ ਸਾਡੇ ਕੋਲ ਕੋਈ 3 ਤੇ 4 ਦਿਨ ਦਾ ਹੈਗਾ।
ਜੀ।
ਉਹ ਤੋਂ ਬਾਅਦ ਫਿਰ 7 ਤਰੀਕ ਤੋਂ ਬਾਅਦ ਫਿਰ ਤੋਂ ਮੌਨਸੂਨ ਕੁਝ ਐਕਟਿਵ ਹੋਗਾ, ਲੇਕਿਨ ਉਹ ਇੰਨਾ ਇੰਟੈਂਸ ਨਹੀਂ ਹੋਗਾ।
ਹੂੰ
10-11 ਤਰੀਕ ਨੂੰ ਲੱਗ ਰਿਹਾ ਹੈ ਕਿ ਇੱਕ ਅੱਧ ਸਪੈਲ ਹੈਵੀ ਆ ਸਕਦਾ ਹੈ ਫਿਰ ਤੋਂ।
ਜੀ।
ਜਿਹੜਾ ਤੁਸੀਂ 15 ਤਰੀਕ ਦੀ ਗੱਲ ਕੀਤੀ, ਉਹ ਇੱਦਾਂ ਹੈ ਕਿ ਮੌਨਸੂਨ ਅਜੇ ਕੋਈ ਰੁਕਿਆ ਨਹੀਂ ਹੈ, ਕੋਈ ਵਿਡਰਾਅ ਨਹੀਂ ਕੀਤਾ ਮੌਨਸੂਨ ਨੇ, ਮੌਨਸੂਨ ਅਜੇ ਆਪਣੀ ਥਾਂ ਤੇ ਹੈਗਾ ਤੇ 15 ਤੇ 20 ਸਤੰਬਰ ਤੱਕ ਤਾਂ ਅਜੇ ਵੀ ਇੰਡੀਕੇਸ਼ਨ ਹੈਗੀ ਹੈ ਕਿ ਮੌਨਸੂਨ ਰਹੂਗਾ।
ਹੂੰ ਹੂੰ ਹੂੰ
ਲੇਕਿਨ ਚੰਗੀ ਗੱਲ ਇਹ ਹੈਗੀ ਕਿ ਸਾਨੂੰ ਜਿਹੜਾ ਵਿੰਡੋ ਪੀਰੀਅਡ ਅੱਗੇ ਮਿਲੂਗਾ, ਇਹ ਬਹੁਤ ਹੈਲਪਫੁਲ ਹੈਗਾ, ਨਾ ਕੇਵਲ ਪੰਜਾਬ 'ਚ ਬਲਕਿ ਕੈਚਮੈਂਟ ਏਰੀਆ ਪਹਾੜਾਂ ਵਿੱਚ ਵੀ ਸਲੋਲੀ ਸਲੋਲੀ ਰੇਨਫਾਲ ਘਟੂਗਾ ਤੇ ਅਗਲੇ 2 ਦਿਨਾਂ ਬਾਅਦ ਉੱਥੇ ਵੀ ਸਲੋਲੀ ਸਲੋਲੀ ਰੇਨਫਾਲ ਘਟੂਗਾ ਤੇ ਇਵੈਂਚੁਅਲੀ ਸਾਰਾ ਜਿਹੜਾ ਨਾਰਥ ਇੰਡੀਆ ਜਿਹੜਾ ਗ੍ਰਿਪ 'ਚ ਹੈਗਾ, ਜਿਹੜਾ ਬਾੜਾਂ ਦੇ ਗ੍ਰਿਪ 'ਚ ਹੈਗਾ, ਤੇਜ਼ ਮੀਂਹ ਦੇ ਗ੍ਰਿਪ 'ਚ ਹੈਗਾ, ਇਹਨੂੰ ਇੱਕ ਚੰਗਾ ਰਿਲੀਫ ਮੈਂ ਕਹਿੰਦਾ ਕਿ ਹੋਊਗਾ।
ਹੂੰ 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 ਜੀ ਹੂੰ
ਤੇ ਇਹਦੇ ਕਰਕੇ ਜਿੰਨੇ ਵੀ ਆਪਰੇਸ਼ਨ ਸਾਡੇ ਹੈਗੇ ਕਿ ਲੋਕਾਂ ਨੂੰ ਸਪੈਸ਼ਲੀ ਰਿਲੀਫ ਐਂਡ ਰੈਹੀਬਿਲਿਟੇਸ਼ਨ ਦੀ ਗੱਲ ਹੋ ਗਈ, ਚਾਹੇ ਰੈਸਕਿਊ ਗੱਲ ਹੋ ਗਈ, ਉਹਦੇ ਵਾਸਤੇ ਵੀ ਵੈਦਰ ਚੰਗਾ ਹੈ, ਤਾਂ ਇਹਨੂੰ ਸਪੀਡ ਅਪ ਆਪਾਂ ਕਰ ਸਕਦੇ ਹਾਂ।
ਜੀ ਹੂੰ ਮਤਲਬ ਮੰਨ ਕੇ ਚੱਲੀਏ ਅਗਲੇ 3-4 ਦਿਨ ਇੱਕ ਵੱਡੀ ਰਾਹਤ ਮਿਲਣ ਵਾਲੀ ਹੈ ਪੰਜਾਬ ਵਾਸੀਆਂ ਨੂੰ।
ਜੀ ਬਿਲਕੁਲ ਬਿਲਕੁਲ, ਤੁਸੀਂ ਮੰਨ ਕੇ ਚੱਲੋ ਔਰ ਪੂਰਾ ਮੰਨ ਕੇ ਚੱਲੋ ਕਿ ਅੱਜ ਤੋਂ ਹੀ ਤੁਸੀਂ ਦੇਖਿਆ ਹੈ ਕਿ ਕਾਫੀ ਫਰਕ ਅੱਜ ਵੀ ਆਪਾਂ ਦੇਖਿਆ ਹੈ ਕਿ ਬਰਸਾਤ ਘੱਟ ਹੈਗੀ ਹੈ ਤੇ ਕੱਲ ਵੀ ਕੁਝ।
ਹੂੰ ਹਾਂ, ਬਰਸਾਤ ਘੱਟ ਹੈ। ਹਾਂ, ਅੱਛਾ ਸਰ, ਮੈਨੂੰ ਇੱਕ ਗੱਲ ਦੱਸੋ ਸੁਰਿੰਦਰਪਾਲ ਜੀ, ਥੋੜ੍ਹਾ ਜਿਹਾ ਮੈਂ ਡਿਟੇਲ ਵੀ ਸਮਝਣਾ ਚਾਹਨਾ। ਇਸ ਵਾਰ ਜਿਹੜੀਆਂ ਬਰਸਾਤਾਂ ਪਈਆਂ, ਭਾਵੇਂ ਉਹ ਨਾਰਥ ਇੰਡੀਆ ਦੇ ਪੂਰੇ ਦੀ ਗੱਲ ਹੋਵੇ, ਪੰਜਾਬ ਦੀ ਗੱਲ ਹੋਵੇ ਜਾਂ ਪਹਾੜਾਂ ਦੀ ਗੱਲ ਹੋਵੇ, ਇਹ ਆਮ ਤੌਰ ਤੇ ਜਿਹੜੀਆਂ ਬਰਸਾਤਾਂ ਪੈਂਦੀਆਂ ਨੇ ਉਸ ਤੋਂ ਕਿੰਨਾ ਗੁਣਾ ਵੱਧ ਸੀਗੀਆਂ? ਕੀ ਇਹਦੀ ਪ੍ਰੈਡਿਕਸ਼ਨ ਪਹਿਲਾਂ ਸੀ? ਜੇ ਪਹਿਲਾਂ ਪ੍ਰੈਡਿਕਸ਼ਨ ਸੀ ਤਾਂ ਕੀ ਇੰਤਜ਼ਾਮ ਉਦਾਂ ਦੇ ਸੀਗੇ ਜਾਂ ਨਹੀਂ ਕੀਤੇ ਗਏ?
ਦੇਖੋ, ਇੱਦਾਂ ਹੈ ਕਿ ਅਸੀਂ ਬੜਾ ਪਹਿਲਾਂ ਅਪ੍ਰੈਲ ਦੀ ਤੁਸੀਂ ਦੇਖਿਆ ਹੋਣਾ ਸੋਰਸਿਸ ਦੇ ਜ਼ਰੀਏ ਕਿ ਅਪ੍ਰੈਲ 'ਚ ਅਸੀਂ ਦੱਸਿਆ ਸੀਗਾ ਕਿ ਮੌਨਸੂਨ ਇਸ ਸਾਲ ਜਿਹੜਾ ਹੈਗਾ ਚੰਗਾ ਹੋਊਗਾ ਤੇ ਨਾਰਮਲ ਤੋਂ ਜ਼ਿਆਦਾ ਹੋਊਗਾ।
ਠੀਕ ਹੈ।
ਇਹ ਸਾਡਾ ਬੜਾ ਅਰਲੀ ਇੰਡੀਕੇਸ਼ਨ ਸੀਗਾ। ਫਿਰ ਆਪਾਂ ਉਹ ਇੰਡੀਕੇਸ਼ਨ ਜਿਹੜਾ ਮਈ 'ਚ ਫਿਰ ਅਪਡੇਟ ਕੀਤਾ ਮੌਸਮ ਵਿਭਾਗ ਨੇ, ਤੇ ਇਵੈਂਚੁਅਲੀ ਤੁਸੀਂ ਦੇਖਿਆ ਹੋਣਾ ਕਿ ਮੌਨਸੂਨ ਉਸੇ ਤਰ੍ਹਾਂ ਨਾਲ ਚੱਲਿਆ ਹੋਇਆ। ਲੇਕਿਨ ਇਹਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਮੌਨਸੂਨ ਸੀਗਾ, ਇਹ ਕੁਝ ਪਿਕੂਲੀਅਰ ਮੌਨਸੂਨ ਸੀਗਾ।
ਹੂੰ ਹੂੰ
ਇਹਦੇ ਵਿੱਚ ਇਸ ਸਾਲ ਆਪਾਂ ਕੰਟੀਨਿਊਟੀ ਜਿਹੜੀ ਮੀਂਹ ਦੀ ਸੀਗੀ, ਬਾਰਿਸ਼ ਦੀ ਸੀਗੀ, ਉਹ ਬਹੁਤ ਜ਼ਿਆਦਾ ਸੀਗੀ।
ਹਾਂ
ਅਦਰਵਾਈਜ਼ ਮੌਨਸੂਨ 'ਚ ਇਹ ਹੁੰਦਾ ਕਿ ਆਪਾਂ 5-7 ਦਿਨ ਦਾ ਮੀਂਹ ਪੈਂਦਾ, ਉਹ ਤੋਂ ਬਾਅਦ ਬ੍ਰੇਕ ਆਉਂਦੀ ਹੈ। ਉਹ ਮੌਨਸੂਨ ਦਾ ਇੱਕ ਰਿਦਮ ਹੁੰਦਾ, ਇੱਕ ਪੈਟਰਨ ਹੁੰਦਾ ਜਿਹੜਾ ਸਾਲੋਂ ਸਾਲ ਆਪਾਂ ਵੀ ਦੇਖਿਆ ਹੈ, ਤੁਸੀਂ ਵੀ ਦੇਖਿਆ ਹੋਣਾ।
ਜੀ ਬਿਲਕੁਲ।
ਉਹ ਨਹੀਂ ਦੇਖਿਆ ਆਪਾਂ, ਦੂਜੇ ਐਪੀਸੋਡ ਜਿਹੜੇ ਸੀਗੇ ਰੇਨਫਾਲ ਦੇ, ਉਹ ਬਹੁਤ ਜ਼ਿਆਦਾ ਸੀਗੇ। ਤੇ ਤੁਸੀਂ ਗੱਲ ਕੀਤੀ ਕਿ ਕਿੰਨਾ ਗੁਣਾ ਇਹ ਮੀਂਹ ਪਿਆ, ਤਾਂ ਅਜੇ ਪੰਜਾਬ ਐਕਸੈਸ ਚੱਲਿਆ ਹੋਇਆ ਬਹੁਤ ਮੀਂਹ ਇਸ ਸਾਲ ਆਪਾਂ ਦੇਖਿਆ, ਕਰੀਬ 36% ਐਕਸੈਸ ਰੇਨਫਾਲ ਪੰਜਾਬ 'ਚ ਅਜੇ ਤੱਕ, ਅਗਰ 1 ਜੂਨ ਤੇ ਆਪਾਂ ਲਈ, ਅਜੇ ਤੱਕ ਹੈਗੀ ਹੈ। ਤੇ 25
ਮਤਲਬ ਆਮ ਮੌਨਸੂਨ ਨਾਲੋਂ 36% ਜ਼ਿਆਦਾ ਇਸ ਵਾਰ ਬਰਸਾਤ ਪਈ ਹੈ।
ਜੀ।
ਹੂੰ ਅੱਛਾ।
ਜੇ ਆਪਾਂ 1990 1998 ਤੋਂ ਬਾਅਦ ਦੀ ਗੱਲ ਕਰੀਏ ਤਾਂ ਉਹ ਤੋਂ ਬਾਅਦ ਦੇ ਰਿਕਾਰਡ ਬ੍ਰੇਕਿੰਗ ਰੇਨਫਾਲ ਹੈ। ਉਸ ਟਾਈਮ ਸੀਗਾ ਕਿ ਇੰਨਾ ਰੇਨਫਾਲ ਹੋਇਆ ਸੀਗਾ।
ਹੂੰ
ਲੇਕਿਨ ਇਹ ਜਿਹੜਾ ਔਰ ਸਭ ਤੋਂ ਵੱਡੀ ਗੱਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਪੰਜਾਬ 'ਚ ਜਿਹੜਾ ਮੈਕਸਿਮਮ ਰੇਨਫਾਲ ਹੋਇਆ ਹੈ ਪਿਛਲੇ 125 ਸਾਲਾਂ ਦਾ ਆਪਾਂ ਡਾਟਾ ਵੇਖਿਆ ਤਾਂ ਉਹਦੇ ਵਿੱਚ 1998 ਵਿੱਚ ਰੇਨਫਾਲ ਹੋਇਆ ਸੀਗਾ, ਲੇਕਿਨ ਉਸ ਟਾਈਮ ਦਾ ਰੇਨਫਾਲ ਇਸ ਸਾਲ ਦੇ ਰੇਨਫਾਲ ਤੋਂ ਜ਼ਿਆਦਾ ਸੀਗਾ, 110% ਐਕਸੈਸ ਸੀਗਾ ਉਸ ਸਾਲ।
ਹੂੰ ਜੀ ਜੀ ਹੂੰ
ਤਾਂ ਇਹ ਨਹੀਂ ਹੈ ਕਿ ਪਹਿਲਾਂ ਨਹੀਂ ਆਇਆ, ਲੇਕਿਨ ਕਈ ਸਾਲਾਂ ਦਾ ਰਿਕਾਰਡ ਇਸ ਸਾਲ ਵੀ ਆਪਾਂ ਬ੍ਰੇਕ ਹੁੰਦੇ ਦੇਖਿਆ ਵੀ ਹੈ ਤੇ ਅੱਗੇ ਵੀ ਚਾਂਸਸ ਹੈਗੇ ਕਿ ਹੁਣ 15-20 ਦਿਨ ਹੋਰ ਹੈਗੇ ਤਾਂ ਜਿਹੜਾ ਟੈਲੀ ਹੈਗਾ ਤਾਂ ਹੋਰ ਵਧੂਗਾ ਤੇ ਐਕਸੈਸ ਰੇਨਫਾਲ ਜਿਹੜੀ ਹੈਗੀ ਉਹ ਹੋਰ ਹੋਊਗੀ।
ਬਿਲਕੁਲ 99 98 ਤੋਂ ਬਾਅਦ, ਜਿਵੇਂ ਸਰ ਨੇ ਦੱਸਿਆ ਕਿ 98 ਤੋਂ ਬਾਅਦ ਇਸ ਵਾਰ ਇੰਨੀ ਬਰਸਾਤ ਹੈ ਜਿਹੜੀ ਉਹ ਪਈ ਹੈ, ਰਿਕਾਰਡ ਟੁੱਟਿਆ 98 ਤੋਂ ਬਾਅਦ ਦਾ, ਲਗਭਗ 36% ਜਿਹੜੀ ਵੱਧ ਬਾਰਿਸ਼ ਹੋਈ ਹੈ। ਇੱਕ ਸਰ ਗੱਲ ਜਿਹੜੀ ਵਾਰ-ਵਾਰ ਹਰ ਇੱਕ ਦੀ ਜ਼ੁਬਾਨ ਤੇ ਹੈ, ਖਾਸ ਤੌਰ ਤੇ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਦੀ ਜ਼ੁਬਾਨ ਤੇ ਹੈ, ਕਿ ਜਿਹੜੇ ਡਿਪਾਰਟਮੈਂਟਸ ਹੁੰਦੇ ਨੇ, ਇਹ ਮੈਟ ਡਿਪਾਰਟਮੈਂਟ ਤੁਹਾਡਾ ਹੈਗਾ, ਇਹਦਾ ਇਹ ਚੈਨਲਾਈਜ਼ ਹੁੰਦੇ ਨੇ ਕਿ ਜਿਹੜੀਆਂ BBMB ਹੈ ਜਾਂ ਹੋਰ ਜਿਹੜੀਆਂ ਸੰਸਥਾਵਾਂ ਨੇ ਜਿਹੜੀਆਂ ਡੈਮ ਕੰਟਰੋਲ ਕਰਦੀਆਂ ਨੇ, ਜਿਹੜੇ ਪਾਣੀ ਕੰਟਰੋਲ ਕਰਦੀਆਂ ਨੇ, ਉਹਨਾਂ ਤੱਕ ਸਹੀ ਤੇ ਸਟੀਕ ਇਨਫੋਰਮੇਸ਼ਨ ਪਹੁੰਚਦੀ ਹੈ ਜਾਂ ਨਹੀਂ ਪਹੁੰਚਦੀ? ਲੋਕ ਇਹਦੇ ਲਈ ਬਲੇਮ ਕੀ ਕਰ ਰਹੇ ਨੇ? ਲੋਕ ਕਹਿੰਦੇ ਕਿ ਡਿਪਾਰਟਮੈਂਟ ਦੇ ਵਿੱਚ ਆਪਸ ਦੇ ਵਿੱਚ ਕਮਿਊਨੀਕੇਸ਼ਨ ਨਹੀਂ ਹੈ ਜਾਂ ਕਮਿਊਨੀਕੇਸ਼ਨ ਗੈਪ ਰਹਿ ਗਿਆ। ਜੇ ਮੈਟ ਡਿਪਾਰਟਮੈਂਟ ਨੇ ਪ੍ਰੈਡਿਕਸ਼ਨ ਦਿੱਤੀ ਸੀ ਕਿ ਇਸ ਵਾਰ ਬਰਸਾਤਾਂ ਬਹੁਤ ਹੋਣ ਵਾਲੀਆਂ, ਤਾਂ ਡੈਮ ਸਮਾਂ ਰਹਿੰਦਿਆਂ ਖਾਲੀ ਕਿਉਂ ਨਹੀਂ ਕੀਤੇ ਗਏ?
ਦੇਖੋ, ਇਹ ਬਹੁਤ ਸਪੈਸੀਫਿਕ ਸਵਾਲ ਹੈ ਤੁਹਾਡਾ ਔਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਹਮੇਸ਼ਾ ਗੁੰਜਾਇਸ਼ ਹੈਗੀ ਇੰਪਰੂਵਮੈਂਟ ਦੀ ਔਰ ਇੰਪਰੂਵਮੈਂਟ ਜਿਹੜੀ ਹੈਗੀ ਆ ਸਮੇਂ ਦੀ ਜ਼ਰੂਰਤ ਵੀ ਹੈਗੀ ਹੈ। ਮੇਨਲੀ ਕਿਉਂਕਿ ਆਪਾਂ ਜਿਹੜੇ ਹੈਗੇ ਆ ਲੌਂਗ ਟਰਮ ਪਲਾਨਿੰਗ ਤੇ ਸ਼ਾਰਟ ਟਰਮ ਪਲਾਨਿੰਗ, ਸਾਨੂੰ ਇਹ ਜਿਹੜਾ ਵੈਦਰ ਪੈਟਰਨ ਹੈ, ਚਾਹੇ ਕੋਈ ਵੀ ਏਜੰਸੀ ਹੈਗੀ ਹੈ, ਮੌਸਮ ਵਿਭਾਗ ਹੈ, ਉਹਦਾ ਕੰਮ ਹੈ ਕਿ ਫੋਰਕਾਸਟ ਦੇਣਾ ਤੇ ਫਰਦਰ ਜਿੰਨੀ ਵੀ ਫਰਦਰ ਅਰਲੀ ਵਾਰਨਿੰਗ ਸਿਸਟਮ ਹੈਗੇ, ਡੈਮ ਅਥਾਰਟੀਜ਼ ਹੈਗੀ ਹੈ, ਉਹਨਾਂ ਨੂੰ ਮੈਨੂੰ ਲੱਗਦਾ ਬੜਾ ਰੈਗੂਲਰਲੀ ਹੋਰ ਕੋਆਰਡੀਨੇਸ਼ਨ ਦੀ ਲੋੜ ਹੈਗੀ ਹੈ ਤਾਂ ਕਿ ਆਪਾਂ ਜਿਹੜੇ ਹੈਗੇ ਆ ਥਰੂ ਆਊਟ ਈਅਰ, ਸਾਡੇ ਕਈ ਵਾਰੀ ਹੋ ਜਾਂਦਾ ਕਿ ਆਪਾਂ ਜਦੋਂ ਹੀ ਕੋਈ ਸਪੈਸੀਫਿਕ ਇੰਟੈਂਸ ਰੇਨਫਾਲ ਹੁੰਦੀ ਹੈ ਤਦੋਂ ਹੀ ਆਪਾਂ ਜਿਹੜਾ ਜ਼ਿਆਦਾ ਫੋਕਸ ਕਰਦੇ, ਲੇਕਿਨ we have to actually plan it meticulously throughout.
ਨਹੀਂ ਪੌਲ ਸਾਹਿਬ, ਮੇਰਾ ਤਾਂ ਬੜਾ ਸਾਫ਼ ਤੇ ਸਟੀਕ ਜਿਹਾ ਸਵਾਲ ਹੈ ਕਿ ਤੁਹਾਡੀਆਂ ਪ੍ਰੈਡਿਕਸ਼ਨ ਤੇ ਇਤਬਾਰ ਨਹੀਂ ਕਰਦੇ ਜਾਂ ਤੁਹਾਡੀਆਂ ਪ੍ਰੈਡਿਕਸ਼ਨ ਤੇ ਇਹਨਾਂ ਨੂੰ ਇਤਬਾਰ ਵੀ ਹੁੰਦਾ? ਕਿਉਂਕਿ ਇਸ ਵਾਰ ਲੋਕਾਂ ਦਾ ਗੁੱਸਾ ਇਹ ਹੈ ਕਿ ਤੁਸੀਂ, ਜਿਵੇਂ ਤੁਸੀਂ ਵੀ ਕਹਿਣਾ ਕਿ ਤੁਸੀਂ ਅਪ੍ਰੈਲ ਦੇ ਵਿੱਚ ਇਹ ਪ੍ਰੈਡਿਕਸ਼ਨ ਦਿੱਤੀ ਸੀ ਇਸ ਵਾਰ ਬਰਸਾਤ ਆਉਣ ਵਾਲੀ ਹੈ, ਮਈ ਦੇ ਵਿੱਚ ਤੁਸੀਂ ਅਪਡੇਟ ਕੀਤਾ ਕਿ ਬਰਸਾਤਾਂ ਜ਼ਿਆਦਾ ਆਉਣ ਵਾਲੀਆਂ, ਉਹਦੇ ਬਾਵਜੂਦ ਜੇ ਇੰਤਜ਼ਾਮ ਨਹੀਂ ਹੋਏ ਫਿਰ ਅਸੀਂ ਕੁਦਰਤ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ।
ਦੇਖੋ, ਇਹ ਜਿਹੜਾ ਹੈਗਾ ਬੇਸਿਕਲੀ ਇਹਦੇ ਵਿੱਚ ਕਿਉਂਕਿ ਜਿਹੜੀ ਏਜੰਸੀਆਂ ਹੈਗੀਆਂ, ਕਈ ਏਜੰਸੀਆਂ ਇਨਵੋਲਵਡ ਹੈਗੀਆਂ, ਸਪੈਸ਼ਲੀ ਸਰਕਾਰਾਂ ਹੈਗੀਆਂ ਤੇ ਏਜੰਸੀਜ਼ ਹੈਗੀਆਂ, ਤੇ ਬੇਸਿਕਲੀ ਉਹ ਬੈਟਰ ਇਹਨਾਂ ਨੂੰ ਚੰਗੀ ਤਰ੍ਹਾਂ ਦੱਸਣਗੇ। ਲੇਕਿਨ ਸਾਡੀ ਕੋਆਰਡੀਨੇਸ਼ਨ ਹੈਗੀ, ਇਹ ਨਹੀਂ ਹੈ ਕਿ ਸਾਡੇ ਜਿਹੜੇ ਅਰਲੀ ਵਾਰਨਿੰਗ ਸਿਸਟਮ ਹੈ, ਚਾਹੇ ਉਹ ਫਲੱਡ ਫੋਰਕਾਸਟਿੰਗ ਹੈਗੀ ਹੈ, ਉਹ ਬੜਾ ਰੈਗੂਲਰ ਅਸੀਂ ਆਪਣਾ ਜਿਹੜਾ ਬੁਲੇਟਿਨ ਹੈ, ਅਲਰਟਸ ਹੈਗੇ, ਐਡਵਾਈਜ਼ਰੀ ਹੈਗੀ ਆ, ਸਾਡਾ ਬੜਾ ਕੰਟੀਨਿਊਸ ਸੀਮਲੈਸ ਫਲੋ ਹੈਗਾ ਇਨਫੋਰਮੇਸ਼ਨ ਦਾ, ਸਾਡੇ ਕੋਲੋਂ ਕੋਈ ਐਸਾ ਉਹ ਨਹੀਂ ਹੈਗਾ। ਅੱਗੇ ਫਿਰ ਇਹਦਾ ਕਿੰਨਾ ਟਾਈਮਲੀ ਹੁੰਦਾ ਹੈ, ਨਹੀਂ ਹੁੰਦਾ ਹੈ, ਉਹ ਫਿਰ ਸਰਕਾਰਾਂ ਦਾ ਤੇ ਏਜੰਸੀਆਂ ਦਾ ਕੰਮ ਹੈ। ਲੇਕਿਨ ਮੈਨੂੰ ਲੱਗਦਾ ਕਿ ਮੇਰੀ ਆਪਣੀ ਅਸੈਸਮੈਂਟ ਇਹ ਹੈਗੀ ਹੈ ਕਿ ਸਾਨੂੰ ਹੁਣ ਕਿਉਂਕਿ ਐਕਸਟ੍ਰੀਮ ਵੈਦਰ ਜਦੋਂ ਜਦੋਂ ਹੀ ਵੱਧ ਰਿਹਾ, we have seen in 23 also, ਇਹ ਹੁਣ ਬੜਾ ਫ੍ਰੀਕੁਐਂਟ ਹੋਣੇ ਲੱਗਿਆ।
ਹੂੰ
ਸਾਨੂੰ ਜਿਹੜਾ ਹੈਗਾ we have to work together, sit in a table and maybe plan it regularly.
ਜੀ ਸੁਰਿੰਦਰਪਾਲ ਜੀ, ਮੈਂ ਥੋੜਾ ਇਹ ਵੀ ਸਮਝਣਾ ਚਾਹਨਾ ਕਿ ਤੁਹਾਨੂੰ ਇਹਦਾ ਰੀਜ਼ਨ ਕੀ ਨਜ਼ਰ ਆਉਂਦਾ?
ਉਹਦੀ ਬਹੁਤ ਲੋੜ ਮੈਨੂੰ ਲੱਗਦੀ ਹੈ।
ਤੁਸੀਂ ਕਿ ਫ੍ਰੀਕੁਐਂਟਲੀ ਮੌਸਮ ਬੜੇ ਬਦਲਣ ਲੱਗ ਗਏ ਨੇ, 98 ਤੋਂ ਬਾਅਦ ਹੁਣ ਇਸ ਵਾਰ ਬਰਸਾਤਾਂ ਬਹੁਤ ਜ਼ਿਆਦਾ ਆਈਆਂ ਨੇ, ਕੀ ਨਜ਼ਰ ਕੀ ਆਉਂਦਾ ਕਿ ਕਿਉਂ ਅਜਿਹਾ ਹੋਇਆ?
ਦੇਖੋ, ਇਹਦੇ ਵਾਸਤੇ ਭਾਰਤ ਸਰਕਾਰ ਨੇ ਕੋਈ ਬੜੀ ਐਕਸਪਰਟ ਟੀਮ ਉਹਨਾਂ ਨੇ ਕਮੇਟੀ ਕੰਸਟੀਟਿਊਟ ਕੀਤੀ ਹੈ। ਉਹ ਉਹਦਾ ਬਾਟਮ ਲਾਈਨ ਦੇਖੂਗੀ ਕਿ ਉਹਦਾ ਕੀ basically what are the reason ਜਿਹਦੇ ਕਰਕੇ ਇਹ ਸਾਰੀਆਂ ਘਟਨਾ ਹੋ ਰਹੀਆਂ। ਲੇਕਿਨ ਇਹ ਜ਼ਰੂਰ ਹੈਗਾ ਕਿ ਓਵਰਆਲ ਗਲੋਬਲੀ ਵੀ ਤੁਸੀਂ ਵੇਖਿਆ ਹੋਣਾ ਕਿ ਐਕਸਟ੍ਰੀਮ ਵੈਦਰ ਇਵੈਂਟਸ ਤੇ ਡਿਜ਼ਾਸਟਰ ਜਿਹੜੇ ਹੈਗੇ ਆ, ਉਹ ਕਾਫੀ ਜ਼ਿਆਦਾ ਵੱਧ ਰਹੇ ਆ।
ਹੂੰ
ਉਹਦੇ ਵਿੱਚ ਆਪਾਂ ਕਈ ਚੀਜ਼ਾਂ, ਕਿਉਂਕਿ ਅਲਟੀਮੇਟਲੀ ਆਪਾਂ ਜਿਹੜੇ ਹੈਗੇ ਆ we are heading toward development, economic development ਹੋ ਗਈ ਜਾਂ ਕਨੈਕਟੀਵਿਟੀ ਹੋ ਗਈ, ਉਹ ਸਾਡਾ ਜ਼ਰੂਰਤ ਵੀ ਹੈਗੀ ਹੈ, ਬਹੁਤ ਜ਼ਰੂਰਤ ਹੈ।
ਹੂੰ ਜੀ। ਹੂੰ ਹੂੰ
ਉਹਦੇ ਬਿਨਾਂ ਵੀ ਆਪਾਂ we can not actually progress our nation.
ਹੂੰ
ਪਰ ਉਹਦੇ ਵਿੱਚ ਨਾਲ ਨਾਲ ਮੈਨੂੰ ਲੱਗਦਾ ਕਿ ਅਸੀਂ ਜਿਹੜੇ ਹੈਗੇ ਉਹ ਬਾਕੀ ਜਿਹੜੀਆਂ ਚੀਜ਼ਾਂ ਹੈਗੀਆਂ ਰਿਸੋਰਸ ਦੀ, ਆਪਾਂ ਜਿੱਦਾਂ
ਹੂੰ ਹੂੰ ਹਾਂ, ਉਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਹੂੰ
ਰਿਸੋਰਸਿਸ ਨੂੰ ਹੀ ਬੜਾ ਦੇਖ ਕੇ ਉਹਨਾਂ ਦਾ ਸਾਇੰਟੀਫਿਕ ਸਸਟੇਨੇਬਿਲਟੀ ਜ਼ਰੂਰ ਉਹਦੀ ਲਾਣੇ ਦੀ ਸਾਨੂੰ ਲੋੜ ਹੈਗੀ ਹੈ।
ਹੂੰ
ਉਹਦੇ ਵਿੱਚ ਹੋਰ ਮੈਨੂੰ ਲੱਗਦਾ ਕਿ ਸਕੋਪ ਹੈਗਾ ਇੰਪਰੂਵਮੈਂਟ ਦਾ, ਉਹ ਜ਼ਿਆਦਾ ਜ਼ਰੂਰੀ ਹੁੰਦਾ ਡਿਵੈਲਪਮੈਂਟ ਵਾਸਤੇ, ਕਿਉਂਕਿ ਜਦੋਂ ਵੀ ਆਪਾਂ ਕੋਈ ਡਿਪੈਂਡ ਕਰਦਾ ਕਿ ਕਿਹੜੀ ਥਾਂ ਉੱਤੇ, ਜੈਸੇ ਮਾਊਂਟੇਨ ਪਹਾੜਾਂ ਦੀ ਆਪਾਂ ਗੱਲ ਕਰੀਏ, ਉੱਥੇ ਡਿਵੈਲਪਮੈਂਟ ਕੁਝ ਹੋਰ
ਹੂੰ ਹੂੰ ਬਿਲਕੁਲ ਠੀਕ।
ਉਹਦਾ ਫੀਚਰ ਹੋਰ ਹੁੰਦਾ ਹੈ, ਉੱਥੇ ਡਿਮਾਂਡ ਕੁਝ ਹੋਰ ਹੁੰਦੀ ਹੈ।
ਅੱਛਾ, ਇੱਕ ਗੱਲ ਹੋਰ ਸੁਰਿੰਦਰਪਾਲ ਜੀ, ਕੁਝ ਕੁ ਲੋਕਾਂ ਦੀ ਇਹ ਰਾਏ ਵੀ ਹੈ ਜਾਂ ਕੁਝ ਕੁ ਗੱਲਾਂ ਇਹ ਵੀ ਸਾਹਮਣੇ ਆ ਰਹੀਆਂ ਨੇ, ਇਹ ਤੁਸੀਂ ਦੱਸੋ ਕਿੰਨੀਆਂ ਕੁ ਸਟੀਕ ਨੇ।
ਜੀ।
ਉਹ ਕਹਿੰਦੇ ਕਿ ਬਿਲਕੁਲ ਪ੍ਰੈਡਿਕਸ਼ਨ ਤੇ ਭਰੋਸਾ ਕਰਕੇ ਡੈਮ ਖਾਲੀ ਨਹੀਂ ਕੀਤੇ ਜਾ ਸਕਦੇ ਸੀ ਜਾਂ ਫਲੱਡ ਗੇਟ ਖੋਲ ਕੇ ਥੋੜਾ ਥੋੜਾ ਪਾਣੀ ਅੱਗੇ ਨਹੀਂ ਕੀਤਾ ਜਾ ਸਕਦਾ ਸੀ। ਜੇ ਪ੍ਰੈਡਿਕਸ਼ਨ ਠੀਕ ਸਾਬਤ ਨਾ ਹੁੰਦੀ ਵੀ ਭਾਰੀ ਬਰਸਾਤਾਂ ਹੋਣਗੀਆਂ, ਫਿਰ ਸਾਡੇ ਡੈਮ ਖਾਲੀ ਹੋ ਜਾਂਦੇ, ਫਿਰ ਅਸੀਂ ਮੁਸ਼ਕਲ ਦੇ ਵਿੱਚ ਆਂਦੇ।
ਦੇਖੋ, ਇਹ ਜਿਹੜੀ ਸਾਰਾ ਜਿਹੜਾ ਤੁਸੀਂ ਸਵਾਲ ਕੀਤਾ ਹੈ, ਮੈਨੂੰ ਲੱਗਦਾ ਕਿ BBMB authority ਜਾਂ ਜਿਹੜੇ ਵੀ ਡੈਮ ਅਥਾਰਟੀਜ਼ ਹੈਗੀਆਂ, ਉਹਨਾਂ ਦਾ ਕੁਝ ਆਪਣਾ ਆਪਰੇਸ਼ਨਲ ਮੈਨੂਅਲ ਹੁੰਦਾ ਹੈ ਤੇ ਉਹਨਾਂ ਦੀ ਟੈਕਨੀਕਲ ਕਮੇਟੀ ਵੀ ਹੁੰਦੀ ਹੈ, ਉਹ ਟਾਈਮ ਟੂ ਟਾਈਮ ਮਿਲਦੀ ਹੈ, ਉਹ ਡਿਸਾਈਡ ਕਰਦੀ ਹੈ ਕਿ ਕਦੋਂ ਸਾਨੂੰ ਰਿਲੀਜ਼ ਕਰਨਾ ਹੈ, ਕਿੰਨਾ ਰਿਲੀਜ਼ ਕਰਨਾ ਹੈ।
ਹੂੰ ਓਕੇ। ਹੂੰ ਹੂੰ
ਉਹ ਸਾਰੀ ਚੀਜ਼ਾਂ I think they have with them, I think they can better answer. ਲੇਕਿਨ ਮੈਂ ਇਹ ਕਹਿੰਦਾ ਕਿ ਬਹੁਤ ਕੋਆਰਡੀਨੇਸ਼ਨ ਦੀ ਇਹਦੇ ਵਾਸਤੇ ਲੋੜ ਇੱਦਾਂ ਹੈਗੀ ਕਿ ਜਿੱਦਾਂ ਪੰਜਾਬ ਦੀ ਆਪਾਂ ਗੱਲ ਕਰੀਏ ਤਾਂ Punjab is not, I mean, concern with weather or rainfall in Punjab itself.
ਹੂੰ ਜੀ।
ਇਹ ਜਿਹੜੇ ਸਾਡਾ ਕੈਚਮੈਂਟ ਦੇ ਜਿੰਨੀਆਂ ਚੈਨਲਸ ਹੈਗੇ ਆ, ਨਦੀਆਂ ਹੈਗੀਆਂ, ਉਹ ਸਾਡੇ ਇੱਥੇ ਪੰਜਾਬ ਚ ਆਉਂਦੀਆਂ ਹੁੰਦੀਆਂ, ਤਾਂ ਉਹ ਬਹੁਤ ਵੱਡਾ ਇੱਕ ਸਾਡਾ ਜੇ ਏਰੀਆ ਆਫ ਕੰਸਰਨ ਹੈ, ਉਹਨੂੰ ਸਾਨੂੰ ਐਡਰੈਸ ਕਰਨੇ ਦੀ ਬਹੁਤ ਲੋੜ ਹੈਗੀ ਹੈ, ਤਾਂ ਕਿ ਕਈ ਵਾਰ ਇਹ ਹੁੰਦਾ ਕਿ ਪੰਜਾਬ ਦਾ ਜਿਹੜਾ ਆਪਣਾ ਮੀਂਹ ਹੈਗਾ ਜਾਂ ਬਾਰਿਸ਼ਾਂ ਹੈਗੀਆਂ, ਉਹ ਤਾਂ ਨੁਕਸਾਨ ਕਰਦੀ ਕਰਦੀਆਂ, ਨਾਲ ਫਿਰ ਇੱਕ ਐਡੀਟਿਵ ਹੋ ਜਾਂਦਾ ਕਿ ਬਾਹਰੋਂ ਵੀ ਪਾਣੀ ਆਉਂਦਾ ਹੈ।
ਹੂੰ ਬਿਲਕੁਲ ਠੀਕ ਗੱਲ। ਹੂੰ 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 ਹਾਂ ਹਾਂ
ਤਾਂ that issue I think we need to
ਹੂੰ ਇਹ ਅੱਛਾ, ਇਸ ਵਾਰ ਇਹ ਵੀ ਦੱਸਿਓ ਕਿ ਜਿਹੜੀਆਂ ਪੰਜਾਬ ਦੇ ਵਿੱਚ ਬਰਸਾਤਾਂ ਪਈਆਂ ਉਹਦੇ ਕਰਕੇ ਵੱਧ ਨੁਕਸਾਨ ਹੋਇਆ ਜਾਂ ਹਿੱਲੀ ਏਰੀਆਸ, ਪਹਾੜਾਂ ਦੇ ਵਿੱਚ ਜਾਂ ਕੈਚਮੈਂਟ ਏਰੀਆਸ 'ਚ ਭਾਰੀ ਬਰਸਾਤਾਂ ਕਰਕੇ ਵੱਧ ਨੁਕਸਾਨ ਹੋਇਆ?
ਨਹੀਂ, ਦੇਖੋ, ਇਹ ਤਾਂ ਕਿਊਮੂਲੇਟਿਵ ਇਫੈਕਟ ਹੈਗਾ ਤੇ ਪੰਜਾਬ ਦਾ ਮੀਂਹ ਵੀ ਪਿਆ, ਕਾਫੀ ਮੀਂਹ ਪਿਆ, ਉਹਦਾ ਆਪਣਾ ਵੀ ਹੈਗਾ, ਕਿਉਂਕਿ ਅਗਰ ਪੰਜਾਬ 'ਚ ਕੰਟੀਨਿਊ ਵੀ ਹੈਵੀ ਰੇਨਫਾਲ ਹੋਏਗਾ ਤਾਂ ਕੁਝ ਲੋ ਲਾਈਂਗ ਏਰੀਆ ਉੱਥੇ ਪਾਣੀ ਖੜਾ ਹੋ ਜਾਏਗਾ ਤੇ ਨਾਲ ਨਾਲ ਆਪਣਾ ਰਨ ਆਫ ਵੀ ਹੁੰਦਾ। ਪੰਜਾਬ ਦੇ ਵੀ ਆਪਣੇ ਚੈਨਲ ਹੈਗੇ ਆ, ਚਾਹੇ ਪਹਾੜੀ ਇਲਾਕੇ ਹਿਮਾਚਲ ਦੇ ਨਾਲ ਕੁਝ ਸਟਰੀਮਸ ਹੈਗੀਆਂ, ਕੁਝ ਛੋਟੇ ਛੋਟੇ ਨਾਲੇ ਹੈਗੇ ਆ, ਉਹਨਾਂ 'ਚ ਇੱਕ ਆਪਣਾ ਪਾਣੀ ਵੀ ਖੜਾ ਹੁੰਦਾ, ਉਹ ਵੀ ਸਾਡੇ ਇੱਧਰ ਹੀ ਆਉਂਦਾ।
ਹੂੰ ਜੀ ਹੂੰ
ਲੇਕਿਨ ਜਿਹੜੇ ਮੇਨਸ ਰਿਵੂਲੇਟ ਹੈਗੀਆਂ, ਜਦੋਂ ਹੀ ਉਹ ਪਹਾੜਾਂ ਤੋਂ ਆਪਣਾ ਪਾਣੀ, ਕਿਉਂਕਿ ਪਾਣੀ ਦਾ ਡੈਸਟੀਨੇਸ਼ਨ ਪਤਾ ਹੀ ਹੈ ਤੁਹਾਨੂੰ ਕਿ ਪਾਣੀ ਸਮੁੰਦਰ 'ਚ ਹਮੇਸ਼ਾ ਜਾਂਦਾ ਹੁੰਦਾ, ਉਹਦਾ ਇੱਕ ਰੂਟ ਹੈਗਾ, ਉਹਨੂੰ ਕੋਈ ਰੋਕ ਨਹੀਂ ਸਕਦਾ।
ਹੂੰ ਹਾਂ, ਬਿਲਕੁਲ ਠੀਕ ਹੈ। ਹੂੰ ਹੂੰ
ਦੂਜਾ ਹੁੰਦਾ ਕਿ ਜ਼ਮੀਨ ਦੇ ਥੱਲੇ ਜਾਂਦਾ ਹੁੰਦਾ ਪਾਣੀ, ਤੋਂ ਅਲਟੀਮੇਟਲੀ ਪਾਣੀ ਤਾਂ ਨੀਚੇ ਹੀ ਆਉਣਾ।
ਹੂੰ ਹੂੰ
ਲੇਕਿਨ ਉਹਦਾ ਜਿਹੜਾ ਹੈਗਾ, we have to actually work meticulously, ਕਿਉਂਕਿ ਆਪਾਂ ਨੂੰ ਫੋਰਕਾਸਟ ਦੇਖ ਕੇ ਕਿ ਅੱਗੇ ਕੀ ਕਿੰਨਾ ਮੀਂਹ ਪਊਗਾ ਪੰਜਾਬ, ਹਰਿਆਣਾ ਤੋਂ ਸਾਰੀਆਂ ਚੀਜ਼ਾਂ ਦੇ ਵੇਖ ਕੇ ਤੇ ਹਿਮਾਚਲ 'ਚ ਕੀ ਪੋਜੀਸ਼ਨ ਹੈ ਤੇ ਉੱਪਰ ਕੀ ਪੋਜੀਸ਼ਨ ਹੈ, ਅਕੋਰਡਿੰਗਲੀ I think ਜ਼ਿਆਦਾ ਮੈਨੂੰ ਲੱਗਦਾ ਸਾਨੂੰ ਇਹਦਾ ਧਿਆਨ ਰੱਖਣਾ ਪਊਗਾ ਇਨ ਫਿਊਚਰ, ਕਿਉਂਕਿ ਜਿੱਦਾਂ ਦੇ ਹਾਲਾਤ ਬਣੇ ਹੋਏ ਜੀ।
ਹੂੰ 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 ਬਹੁਤ ਬਿਲਕੁਲ ਠੀਕ ਗੱਲ। ਜੀ ਜੀ ਬਿਲਕੁਲ। ਸੁਰਿੰਦਰਪਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਤਮਾਮ ਜਾਣਕਾਰੀ ਦੇਣ ਦੇ ਲਈ। ਸੋ ਪੰਜਾਬ ਵਾਸੀਆਂ ਦੇ ਲਈ ਇੱਕ ਚੰਗੀ ਖਬਰ ਇਹ ਜ਼ਰੂਰ ਹੈਗੀ ਹੈ ਕਿ ਆਉਣ ਵਾਲੇ 3-4 ਦਿਨ ਹੁਣ ਬਰਸਾਤਾਂ ਨਹੀਂ ਨੇ, ਤਾਂ ਇੱਕ ਰਾਹਤ ਵਾਲੀ ਖਬਰ ਹੈਗੀ ਹੈ, ਪਰ ਹਾਲੇ ਤੱਕ ਮੌਨਸੂਨ ਪੂਰੀ ਤਰ੍ਹਾਂ ਦੇ ਨਾਲ ਖਤਮ ਨਹੀਂ ਹੋਇਆ। ਜੋ 4 ਦਿਨ ਤੋਂ ਬਾਅਦ ਦਾ ਜਿਹੜਾ ਸਲੋਟ ਆਣਾ, ਉਦੋਂ ਬਰਸਾਤਾਂ ਜ਼ਰੂਰ ਹੋ ਸਕਦੀਆਂ ਨੇ, ਪਰ ਇਹ ਹੈ ਕਿ ਇਹਨਾਂ 4 ਦਿਨਾਂ ਦੇ ਵਿੱਚ ਜਿਹੜੇ ਰਾਹਤ ਵਾਲੇ ਕੰਮ ਨੇ ਉਹ ਜ਼ਰੂਰ ਨੇਪਰੇ ਚੜ੍ਹ ਸਕਦੇ ਨੇ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।